ਬੰਦਿਆ ਵੇ ਲੋੜਾਂ ਤੀਵੀਂ ਦੀਆਂ ਤੈਨੂੰ ਵੇ ਬੰਦਿਆ ਲੋੜਾਂ ਤੀਵੀਂ ਦੀਆਂ। ਦਾਲ ਤੱਤੀ ਕਰਾਂ ਪਾਪਾ ਤੇਰੀ?
ਹਾਂ, ਕਰ ਦੇ।
ਇਸ ਵੇਲੇ ਤੀਵੀਂ ਦੀਆਂ ਲੋੜਾਂ ਆਪਾਂ ਨੂੰ।
ਰਾਜੂ ਕਿੱਧਰ ਗਿਆ ਬਈ?
ਰਾਜੂ ਨੂੰ ਬੁਖਾਰ ਹੋ ਰਿਹਾ ਭਰਾਵਾ, ਬੁਖਾਰ ਹੋ ਰਿਹਾ ਤੇ ਅੱਜ ਜਨਾਨੀਆਂ ਨੂੰ। ਤੇ ਆ ਭਰਾਵਾ ਕੰਮ ਕਰਨਾ ਪੈ ਗਿਆ ਅੜੰਗਾ ਸਾਰਾ, ਦੇਖ ਲੈ ਭਰਾਵਾ।
ਅੱਛਾ, ਕੀ ਬਣਾ ਲਿਆ ਬਈ?
ਆਹ ਭਰਾਵਾ ਗੰਢੇ ਜਿਹੇ ਤੜਕੇ ਆ, ਮੈਂ ਤਾਂ ਅੱਜ ਥੋੜ੍ਹਾ ਜਿਹਾ ਦੁੱਧ ਪਾਇਆ, ਦੇਖੋ। ਇੰਨੀ ਕੁ ਬਣਾ ਲਈ, ਥੋੜ੍ਹੀ ਜਿਹੀ ਬਣਾਈ ਹੈ ਭਾਈ ਮੈਂ ਤਾਂ।
ਅੱਛਾ।
ਆਹ ਦੇਖ।
ਵਧੀਆ ਬਣਾ ਰੱਖੀ ਹੈ ਸਬਜ਼ੀ ਤਾਂ।
ਪਿਓ ਪੁੱਤਾਂ ਖਾਤਰ ਬਣਾਈ ਹੈ। ਅੱਛਾ। ਇਹ ਰੋਟੀ ਮੱਚ ਗਈ ਭਾਈ, ਕਿਹੜੇ ਸਬਜ਼ੀ? ਰੋਟੀ ਮੱਚ ਗਈ ਸੀ। ਆਹ ਦੇਖ ਭਰਾਵਾ, ਇਹੋ ਜਿਹੀਆਂ ਮਨੌਰ ਜੀ ਮੇਰੇ ਕੋਲੇ ਤਾਂ।
ਚਲੋ ਵਧੀਆ ਬਣੀ ਜਾਂਦੀ ਰੋਟੀ।
ਦੇਖਦਾ ਭਰਾਵਾ ਜੇ ਬਣ ਗਈ ਤਾਂ ਠੀਕ ਹੈ। ਐਂ ਕਰ ਦਿੰਦੇ ਆ।
ਤੇ ਰਾਜੂ ਕਿੱਥੇ ਪਈ ਆ?
ਰਾਜੂ ਆ ਗਈ ਆ ਵਿਚਾਰੀ।
ਲੈ ਭਾਈ, ਰਾਜੂ ਹੋ ਗਈ ਬਿਮਾਰ ਤੇ ਬਾਈ ਬਣਾਉਂਦਾ ਅੱਜ ਅਮਰੀਕ ਰੋਟੀਆਂ ਵੱਡੀਆਂ ਵੱਡੀਆਂ।
ਵੱਡੀਆਂ ਹੀ ਲਾਉਂਗਾ ਭਰਾ ਮੈਂ ਤਾਂ, ਇਹੋ ਜਿਹੀਆਂ ਹੀ ਲੈਂਦੀਆਂ ਮੇਰੇ ਤੋਂ।
ਠੀਕ ਆ।
ਲੋੜਾਂ ਤੇਰੀਆਂ।
ਤੇ ਪਾਪਾ ਫਿਰ ਖਾਊਗਾ ਹੁਣ।
ਪਾਪਾ ਖਾਊ। ਲੈ ਪਾਪਾ ਲੈ ਜਾ ਓਏ।
ਧਰ ਦੇ ਇੱਥੇ।
ਬਾਹਲੀ ਨਾ ਮਚਾ।
ਨਹੀਂ ਮਚਾਉਂਦਾ।
ਮਚਾ ਹੀ ਤਾਂ ਜਾਣਾ ਗਾ, ਕੌੜੀ ਕਰੀ ਜਾਣਾ ਰੋਟੀ।
ਉਹ ਨਹੀਂ ਕੌੜੀਆਂ ਕਰਦਾ ਨਹੀਂ ਤੂੰ।
ਪਲੇਟ 'ਚ ਧਰ ਦੇ।
ਦੇਖ ਲਓ ਭਰਾਵਾ, ਇਹੋ ਜਿਹੀਆਂ ਹੀ ਬਣੀਆਂ ਮੇਰੇ ਤੋਂ ਤਾਂ ਬਾਈ ਮਿੱਠਿਓ।
ਵਧੀਆ ਬਾਈ।
ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਭਰਾ ਬਣ ਕੇ ਮੇਰੀ ਨੂੰ, ਕਿਉਂ ਪਹਿਲੀ ਵੀਡੀਓ ਮੇਰੀ ਤਾਂ ਰੋਟੀਆਂ ਰੋਟੀਆਂ ਜਿਹੀ ਵਾਲੀ। ਭਰਾ ਬਣ ਕੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਡੁੱਲ ਨਾ ਜਾਵੇ ਰਾਜੀ ਦਾਲ ਕੀ।
ਤੇ ਉਹਦੇ ਨੂੰ ਚੱਕ ਲੈ ਪਲਾਸ ਨਾਲ।
ਖੜ ਜਾ ਇੱਕ ਮਿੰਟ, ਇਹਦੇ ਨਾਲ ਚੱਕ ਲੈਣਾ ਚਮਟੇ ਜਿਹੇ ਨਾਲ।
ਚੱਕ ਲੈ ਪੁੱਤੇ, ਬਾਟੀ ਮਚਾਤੀ ਜਮੀ।
ਲੈ ਭਰਾਵਾ।
ਇੱਕ ਇੱਧਰ ਆ ਰਿਹਾ ਕਬੀਲਦਾਰ ਛੋਟਾ।
ਹਾਂ।
ਤੇ ਇੱਧਰ ਬਣੀ ਜਾਂਦੀਆਂ ਰੋਟੀਆਂ, ਇੱਕ ਲੈ ਕੇ ਆਇਆ ਸਿਲੰਡਰ।
ਘੱਟ ਕਰ ਇੱਧਰ ਨੂੰ, ਇੱਧਰ ਮੇਰੇ ਕੋਲ ਬਸ।
ਲੈ ਪਾਪਾ, ਲੈ ਜਾ।
ਇੱਧਰ ਪਾਪੇ ਦੀ ਰੋਟੀ ਪਾਤੀ ਫਿਰ ਬਾਈ ਅਮਰੀਕ ਨੇ।
ਤੂੰ ਚੱਕ ਲੈ ਪਾਪਾ।
ਲੈ ਭਾਈ, ਦਾਲ ਪਵਾ ਕੇ ਫੜਾ ਦੇ ਪਾਪੇ ਨੂੰ। ਓਏ ਰੋਟੀ ਨਾ ਖਾ ਓਏ। ਕਿਉਂ ਓਏ?
ਲੈ ਫੜਾ।
ਕੀ? ਇਹ ਕੰਮ ਨਹੀਂ ਤੇਰਾ।
ਤੇ ਤੈਨੂੰ ਮੈਂ ਕਹੀ ਤੇ ਜਾਨੀ ਵੀ ਤੱਤਾ ਹੈਗਾ।
ਉਹ ਜਾ ਓਏ ਜਬੜਾ।
ਦੇਖ ਲੈ, ਮੈਂ ਚਮਟੇ ਨੇ ਤਾਂ ਸਾਹਮਣੇ ਰੱਖ।
ਆਹ ਕਿਹਾ ਹੈਗਾ ਸੀ ਤੱਤਾ ਰੰਨੀਏ।
ਆਹ ਦੇਖ, ਆਹ ਹੱਥ ਮਚਾ ਲਏ ਓਏ ਮਿੱਤਰ ਭਰਜਾਈ ਨੇ।
ਉਹ ਬਸ ਓਏ, ਹੱਥ ਉੱਠ ਖੜੂਗਾ।
ਨਹੀਂ ਤੂੰ ਐਡੀ। ਮੈਂ ਸਾਹਮਣੇ ਤਾਂ ਚੱਕਿਆ ਸੁੰਨੀ ਦੇ।
ਹਜੇ ਵੀ ਨਾ ਚੱਕੀ ਭਾਈ।
ਕੰਮ ਨਹੀਂ ਗੱਡੀ ਹੈ।
ਬਸ ਵੇ ਭਰਾਵਾ, ਤੂੰ ਤਾਂ ਮੈਨੂੰ ਵੀ।
ਵੀਡੀਓ ਬਣਾਉਣੀ ਆ।
ਹੁਣ ਸਾਡੇ ਕ੍ਰਿਸ਼ਨ ਨੇ ਤਾਂ ਮੈਨੂੰ ਰੋਟੀ ਵੀ ਨਹੀਂ ਲਾਹ ਕੇ ਦੇਣੀ।
ਦੇਖ ਲੈ ਰਾਜੂ, ਵੇਲਣਾ ਤੇਰੇ ਤੇ ਕਿਵੇਂ ਫਿਰੂ।
ਹੂੰ ਹੂੰ ਤੇਲ ਲਾ ਲਾ ਭਰਾਵਾ ਹੱਥ ਤੇ।
ਤੇਲ ਲਾ ਲਾ।
ਢਿੱਡ।
ਆਟਾ ਲੈ ਲਾ ਤੂੰ।
ਹੈਂ?
ਆਟਾ।
ਹਜੇ ਤੱਤਾ ਪਿਆ ਕੋਲਾ ਤਾਂ ਕਿੰਨਾ।
ਤੂੰ ਨਾ ਹੱਥ ਲਾ ਲਈ ਪਾਪਾ ਯਾਰ।
ਨਹੀਂ ਲਾਉਂਦਾ।
ਕਮਲੀ ਨੇ ਹੱਥ ਪਾ ਲਿਆ ਰਾਜੂ ਤੂੰ। ਇਹ ਸਾਹਮਣੇ।